ਦੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਕੁਲਦੀਪ ਕੌਰ ਦੇ ਬਲਾਕ ਮੈਨੇਜਰ ਮਾਰਕਫੈਡ ਪੱਟੀ ਜਿਸਦੇ ਕਿ ਪਰਮਪ੍ਰਦੀਪ ਸਿੰਘ ਦੇ ਵੱਲੋਂ ਬਾਲ ਵਿਕਾਸ ਪ੍ਰੋਜੈਕਟ ਅਫਸਰ ਭਿਖੀਵਿੰਡ ਅਚਨਚੇਤ ਚੈਕਿੰਗ ਕੀਤੀ ਗਈ। ਇਸੇ ਦੌਰਾਨ ਸਪਲੀਮੈਂਟਰੀ ਨਿਊਟ੍ਰੀਸ਼ਨ ਸਕੀਮ ਜਿਹੜਾ ਹੈ ਉਸ ਦੇ ਅਧੀਨ ਪ੍ਰਾਪਤ ਹੋਏ ਰਾਸ਼ਨ ਦੀ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ ਗਈ। ਇਸ ਤੋਂ ਬਾਅਦ ਆਂਗਣਵਾੜੀ ਮੈਟਰ ਜਿਹੜਾ ਹੈ ਸੈਂਟਰ ਲੋਕਾਂ ਦੇ ਵਿਖੇ ਪਹੁੰਚ ਕੇ ਸਟੋਰਾਂ ਦੀ ਵੀ ਚੈਕਿੰਗ ਕੀਤੀ ਗਈ। ਖਿਚੜੀ ਨੂੰ ਪਕਾਇਆ ਗਿਆ ਅਤੇ ਖਾ ਕੇ ਚੈੱਕ ਕੀਤਾ ਗਿਆ। ਸਾਰੇ ਅਫਸਰਾਂ ਤੇ ਮੀਡੀਆ ਦੇ ਵੱਲੋਂ ਆਪਣੀ ਸੰਤੁਸ਼ਟੀ ਜ਼ਾਹਰ ਕੀਤੀ ਗਈ ਹੈ। ਆਂਗਣਵਾੜੀ ਸੈਂਟਰ ਲੋਕਾਂ ਦੇ ਵਿਖੇ ਖਾਣਾ ਜਿਹੜਾ ਹੈ ਚੈੱਕ ਕੀਤਾ ਗਿਆ। ਸਾਰੇ ਅਫਸਰਾਂ ਨੇ ਆਪਣੀ ਸੰਤੁਸ਼ਟੀ ਜਤਾਈ ਹੈ। ਅਚਨਚੇਤ ਚੈਕਿੰਗ ਜਿਹੜੀ ਇੱਥੇ ਕੀਤੀ ਗਈ ਸੀ ਤੇ ਖਾਣਾ ਜਿਹੜਾ ਹੈ ਉੱਥੇ ਪਕਾ ਕੇ ਖਾ ਕੇ ਦੇਖਿਆ ਗਿਆ, ਉਸ ਤੋਂ ਬਾਅਦ ਹੀ ਸੰਤੁਸ਼ਟੀ ਜ਼ਾਹਰ ਕੀਤੀ ਗਈ।
ਮਾਨਯੋਗ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਵੱਲੋਂ ਦਿਸ਼ਾ ਨਿਰਦੇਸ਼ ਪ੍ਰਾਪਤ ਹੋਏ ਸੀ ਕਿ ਸਾਰੇ ਪੰਜਾਬ ਵਿੱਚ ਆਂਗਣਵਾੜੀ ਸੈਂਟਰਾਂ 'ਚ ਜਿਹੜੀ ਫੀਡ ਜਾ ਰਹੀ ਹੈ, ਉਹਨਾਂ ਦੀ ਅਚਨਚੇਤ ਚੈਕਿੰਗ ਕੀਤੀ ਜਾਵੇ। ਸੋ ਅਸੀਂ ਅੱਜ ਮਾਰਨਿੰਗ ਸਾਨੂੰ ਆਦੇਸ਼ ਪ੍ਰਾਪਤ ਹੋਏ ਤੇ ਅਸੀਂ ਵੱਖ-ਵੱਖ ਦਫ਼ਤਰ 'ਚ ਜਿੱਥੇ ਫੀਡ ਸਟਾਕ ਹੈ ਜਾਂ ਜਿੱਥੇ ਵੀ ਫੀਡ ਪਈ ਹੈ, ਉਹਦੀ ਮੀਡੀਆ ਦੀ ਪ੍ਰੈਜ਼ੈਂਸ ਦੇ ਵਿੱਚ ਅਤੇ ਮਾਰਕਫੈਡ ਦੇ ਅਧਿਕਾਰੀਆਂ ਅਤੇ ਹੋਰ ਜਿਹੜੇ ਮੋਤਬਰ ਲੋਕ ਆ, ਉਹਨਾਂ ਦੀ ਪ੍ਰੈਜ਼ੈਂਸ ਵਿੱਚ ਫੀਡ ਦੀ ਕੁਆਲਿਟੀ, ਕੁਆਂਟੀਟੀ ਚੈੱਕ ਕੀਤੀ ਗਈ। ਮੌਕੇ ਤੇ ਉਹਨਾਂ ਨੂੰ ਬਣਾ ਕੇ ਸਾਰਿਆਂ ਵੱਲੋਂ ਖਾ ਕੇ ਦੇਖਿਆ ਗਿਆ ਔਰ ਜਿਹੜੀ ਫੀਡ ਹੈਗੀ ਆ, ਉਹ ਬਿਲਕੁਲ ਠੀਕ ਪਾਈ ਗਈ। ਦੇਖੋ, ਸਾਨੂੰ ਸ਼ਿਕਾਇਤ ਪ੍ਰਾਪਤ ਵਰਕਰ ਯੂਨੀਅਨ ਵੱਲੋਂ ਹੋਈ ਸੀ, ਇਸੇ ਲਈ ਅੱਜ ਮੌਕੇ ਤੇ ਆ ਕੇ ਇਹਨਾਂ ਚੀਜ਼ਾਂ ਨੂੰ ਦੇਖਿਆ ਗਿਆ ਤੇ ਫੀਡ ਦੇ ਠੀਕ ਪਾਈ ਗਈ ਹੈ। ਔਰ ਜਿਹੜੇ ਜਿਸ ਤਰ੍ਹਾਂ ਚੀਨੀ ਦੀ ਮਾਤਰਾ ਹੈ ਜਾਂ ਨਮਕ ਦੀ ਮਾਤਰਾ, ਉਹ ਵਿਭਾਗ ਵੱਲੋਂ ਕਿਹਾ ਗਿਆ ਕਿ ਉਹ ਜਿਹੜੇ ਛੋਟੇ ਬੱਚਿਆਂ ਦੇ ਹਿਸਾਬ ਨਾਲ ਹੀ ਉਹਨਾਂ ਨੂੰ ਪਾਇਆ ਗਿਆ ਆ। ਸੋ ਜੇ ਕੋਈ ਹੋਰ ਇੰਪਰੂਵਮੈਂਟ ਦੀ ਜ਼ਰੂਰਤ ਹੈ ਤੇ ਉਹ ਅਸੀਂ ਲਿਖਤੀ ਰੂਪ 'ਚ ਦੇ ਸਕਦੇ ਹਾਂ, ਬਟ ਜਿੰਨਾ ਕਿ ਬੱਚਿਆਂ ਦੀ ਨਿਊਟ੍ਰੀਸ਼ਨ ਵੈਲਿਊ ਦੇ ਹਿਸਾਬ ਨਾਲ ਇਹ ਫੀਡ ਠੀਕ।